ਨੈਸ਼ਨਲ ਹਾਈਵੇ ਬਟਾਲਾ ਬਾਈਪਾਸ ਦੇ ਨੇੜੇ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਮੈਨੇਜਰ ਨੇ ਆਪਣੇ ਹੀ ਦਫ਼ਤਰ ਦੇ ਵਿੱਚ ਫਾਹਾ ਲੈ ਕੇ ਕੀਤੀ ਆਤਮ ਹੱਤਿਆ। ਪਤਨੀ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਕਹਿੰਦੀ, ਹਿਸਾਬ 'ਚ ਆ ਰਿਹਾ ਸੀ ਲੱਖਾਂ ਦਾ ਫਰਕ, ਜਿਸ ਕਰਕੇ ਮੇਰਾ ਪਤੀ ਕੁਝ ਦਿਨ ਤੋਂ ਹੀ ਸੀ ਪਰੇਸ਼ਾਨ।
ਇਹਨਾਂ ਦਾ ਕੀ ਨਾਮ ਆ?
ਵਿਕਰਮਜੀਤ ਸਿੰਘ ਜੀ।
ਅੱਛਾ, ਕੀ ਹੋਇਆ ਕੀ?
ਭਾਜੀ, ਦਸ ਲੱਖ ਦਾ ਹੇਰਾ ਫੇਰੀ ਹੋਈ ਸੀਗੀ। ਮੈਨੂੰ ਬਸ ਇੰਨੀ ਗੱਲ ਇਹਨਾਂ ਨੇ ਕੱਲ ਦੱਸੀ, ਪੰਦਰਾਂ ਦਿਨ ਹੋ ਗਏ ਟੈਨਸ਼ਨ ਲੈਂਦੇ ਸੀਗੇ।
ਹੂੰ ਕਿੰਨੇ ਕੀਤੀ ਹੇਰਾਫੇਰੀ ਕੁਛ ਪਤਾ?
ਪਤਾ ਨਹੀਂ, ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਭਾਜੀ, ਮੈਨੂੰ ਕੋਈ ਨਹੀਂ ਪਤਾ ਭਾਜੀ, ਮੈਨੂੰ ਕੋਈ ਗੱਲ ਦਾ ਦੱਸਿਆ ਨਹੀਂ ਇਹਨਾਂ ਨੇ। ਬਸ ਮੈਨੂੰ ਇੰਨਾ ਹੀ ਕਹਿੰਦੇ ਸੀ ਵੀ ਦਸ ਲੱਖ ਦੀ ਹੇਰਾ ਫੇਰੀ ਹੋਈ, ਮੈਨੂੰ ਟੈਨਸ਼ਨ ਬੜੀ ਆ।
ਹੂੰ ਅੱਜ ਘਰੋਂ ਕਿੰਨੇ ਵਜੇ ਆਏ ਸੀ?
ਸਵੇਰੇ ਸਾਢੇ ਨੌ ਨਿਕਲੇ ਸੀ ਘਰੋਂ।
ਹੂੰ ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਭਾਜੀ ਉਹ ਇੱਥੋਂ ਹੀ ਭਾਜੀ ਹੋਣੀ ਲੈਣ ਗਏ ਸੀਗੇ।
ਪਰਿਵਾਰ 'ਚ ਕੌਣ ਕੌਣ ਆ ਜੀ?
ਛੋਟੇ ਛੋਟੇ ਬੱਚੇ ਆ ਭਾਜੀ ਮੇਰੇ, ਨਿੱਕੇ ਨਿੱਕੇ ਬੱਚੇ ਆ ਛੋਟੇ ਛੋਟੇ ਹੀ।
ਕਿੰਨੇ ਬੱਚੇ?
ਤਿੰਨ ਬੱਚੇ, ਇੱਕ ਮੁੰਡਾ, ਦੋ ਕੁੜੀਆਂ, ਛੋਟੇ ਛੋਟੇ ਹੀ ਆ।
ਮੈਂ ਇਹ ਪੰਪ ਠੇਕੇ 'ਤੇ ਲਿਆ ਜੀ।
ਅੱਛਾ ਜੀ, ਤੇ ਇਹ ਬੰਦਾ ਕੌਣ ਸੀ?
ਇਹ ਮੈਨੇਜਰ ਸੀ ਜੀ ਪੰਪ 'ਤੇ।
ਹਾਂ, ਕੀ ਹੋਇਆ?
ਸੁਸਾਈਡ ਕਰ ਲਿਆ ਜੀ, ਸਾਨੂੰ ਫੋਨ ਆਇਆ ਕੋਈ ਅੱਜ ਬਾਰਾਂ ਕੁ ਵਜੇ ਦੇ ਕਰੀਬ।
ਕਿੱਦਾਂ ਕੀਤਾ?
ਲਮਕ ਕੇ ਕੀਤਾ ਜੀ ਪੱਖੇ ਨਾਲ।
ਹੂੰ ਕੀ ਕਾਰਨ ਲੱਗਦਾ?
ਪਤਾ ਨਹੀਂ ਜੀ ਕਾਰਨ, ਹੁਣ ਪੁਲਿਸ ਵੇਖੂਗੀ। ਇਹ ਲਿਖੀ ਆ ਜੀ, ਉਹਨੇ ਲਿਖਿਆ ਮੈਨੂੰ ਮਾਫ ਕਰੋ।
ਕੁਛ ਨਹੀਂ, ਬਸ ਆ ਵੀ ਆਪਣੀ।
ਕੁਛ ਵੀ ਨਹੀਂ ਜੀ।
ਨਹੀਂ, ਉਹ ਹਿਸਾਬ ਲਿਖਿਆ ਤਾਂ ਕਿ ਪਰਚੀ ਤੇ?
ਉਹ ਐਸ ਐਚ ਓ ਸਾਹਿਬ ਕੋਲ ਤੁਸੀਂ ਪੁੱਛ ਸਕਦੇ ਹੋ, ਉਹਨਾਂ ਕੋਲ ਹੈ ਜੀ।
ਤੇ ਤੁਸੀਂ ਵੀ ਤਾਂ ਦੇਖੀ ਹੋਏਗੀ ਨਾ, ਉਹ 'ਚ ਕਿਹਦਾ ਹਿਸਾਬ ਲਿਖਿਆ ਤਾਂ ਮੈਡਮ ਨੂੰ ਪੁੱਛ ਲਓ।
ਹਿਸਾਬ ਕੁਛ ਵੀ ਨਹੀਂ ਜੀ ਲਿਖਿਆ ਉਹਨੇ ਉਹਨੇ ਲਿਖਿਆ ਜੀ ਜੋ ਵੀ ਆ ਕਿ ਮੈਂ ਮਤਲਬ ਆਪਣਾ ਕੰਮ ਕਰਨ ਡਿਆ ਹਾਂ, ਵੀ ਮੇਰੇ ਕੋਲ ਫਰਕ ਆ ਗਿਆ ਤੇ ਮੈਂ ਪਰੇਸ਼ਾਨ ਆ ਬਸ।
ਹਾਂ ਹਾਂ ਕਿੰਨਾ ਕੁ ਫਰਕ ਹੈ ਹਿਸਾਬ?
ਐਸ ਐਚ ਓ ਸਾਹਿਬ ਕੋਲ ਪੁੱਛ ਲਓ ਜਨਾਬ, ਉਹ ਵੇਖਣ ਨਹੀਂ ਦਿੱਤੀ ਉਹਨਾਂ ਨੇ।
ਹੂੰ ਵੈਸੇ ਚਲੋ ਤੁਹਾਡੇ ਹਿਸਾਬ 'ਚ ਫਰਕ ਆਏਗਾ ਅੰਦਾਜ਼ਨ ਕਿੰਨਾ?
ਭਾਜੀ ਇਹ ਪੰਪ ਇਹੀ ਚਲਾਉਂਦਾ ਸੀਗਾ, ਅਸੀਂ ਤੇ ਆਪ ਹੁਣ ਆਏ, ਸਾਨੂੰ ਫੋਨ ਆਇਆ।
ਹੌਲੀ ਸੋਲੀ ਉਹੀ ਕੰਮ ਕਰਨ ਡੇ ਭਾਜੀ।
ਇਹ ਤਾਂ ਦਸ ਦਿਨ ਹੋ ਗਏ, ਮੈਂ ਤਾਂ ਪੰਪ ਤੇ ਹੀ ਨਹੀਂ ਆਇਆ ਇੱਕ ਦਿਨ ਵੀ।
ਹੂੰ ਇਹ ਕੀ ਨਾਮ ਇਹਦਾ, ਕਿੱਥੇ ਦਾ ਰਹਿ?
ਵਿਕਰਮਜੀਤ ਸਿੰਘ, ਮੱਲੀ ਮਾਰਕੀਟ ਰਹਿਣ ਵਾਲਾ ਜੀ।
ਮੈਡਮ ਕੌਣ ਹੈ ਜਿਹਦੇ ਵੱਲੋਂ ਉਹ ਜ਼ਿਕਰ ਕੀਤਾ ਗਿਆ ਉਹਦੇ ਵਿੱਚ?
ਉਹ ਪੰਪ ਦੇ ਮਾਲਕ ਨੇ।
ਡੇਟ ਆਫ ਬਰਥ ਹੈ, ਇੱਥੇ ਮੈਨੇਜਰ ਦਾ ਕੰਮ ਕਰਦਾ ਤੇ ਅੱਜ ਸੂਚਨਾ ਮਿਲੀ ਕਿ ਇਹਨੇ ਸੁਸਾਈਡ ਕਰ ਲਿਆ।
ਅੱਛਾ ਜੀ। ਹੂੰ
ਮੈਂ ਅੱਜ ਮੌਕੇ ਤਫਤੀਸ਼ ਕਰ ਰਿਹਾ।
ਕੀ ਪਤਾ ਲੱਗਾ?
ਵੀ ਇਹਨੇ ਕੋਈ ਇੱਕ ਕਾਗਜ਼ 'ਚ ਇਹਨੇ ਹਿਸਾਬ ਲਿਖਿਆ, ਉਹਦੇ 'ਚ ਲਿਖਿਆ ਕਿ ਉਹਦੇ ਥੋੜਾ ਸ਼ਾਰਟ ਆ ਕੋਈ ਪੈਸਿਆਂ ਦਾ ਸ਼ਾਰਟ ਕਰਤਾ ਉਹ ਬੋਝ ਬਣਦਾ।
ਹੂੰ ਕਿੰਨੇ ਕੁ ਪੈਸੇ ਸ਼ਾਰਟ ਹੁੰਦੇ?
ਇਹਦੇ ਤੇ ਦਸ ਕੁ ਲੱਖ ਰੁਪਈਆ ਇਹਨੇ ਲਿਖਿਆ। ਨਹੀਂ ਕੋਈ ਚੀਜ਼ ਜੀ, ਉਹ ਤੇ ਇਹਦਾ ਇਹੋ ਹੀ ਇਹਨੇ ਕਰਤਾ ਧਰਤਾ ਇਹਨੇ ਹੀ ਬਣਾਇਆ ਸੀ ਸਾਰਾ ਪੰਪ ਦੇ ਤੇ ਮੈਨੇਜਰ ਨੂੰ ਇਹੀ ਕਰਦਾ ਸੀ ਜੀ।
ਹਾਂ ਹਾਂ।
ਉਹ ਹਿਸਾਬ 'ਚ ਕੋਈ ਹੋਏਗਾ ਕੋਈ, ਉਹ ਵੇਖਦੇ ਆ ਉਹਦਾ ਕਰਕੇ ਕੀ ਆ ਉਹ।